ਉਹ ਕੱਲ ਕਹਿ ਰਹੇ ਸੀ ਪੱਪੀ ਸਾਹਿਬ ਮੈਂ ਪਿੰਡਾਂ 'ਚ ਸੁਣਿਆ ਕਹਿੰਦੇ ਮੈਨੂੰ ਬਣਾਓ ਤੇ ਮੈਂ ਤੁਹਾਡੀ ਗੱਲ ਸੈਂਟਰ 'ਚ મોદી ਸਾਹਿਬ ਕੋਲ ਪਹੁੰਚਾਉਂਗਾ ਫਿਰ ਕਿਉਂ ਗੱਲ ਉਹਨਾਂ ਦੀ ਠੀਕ ਆ ਉਹਨਾਂ ਦੀ ਕਹਿੰਦੇ ਸਰਕਾਰ ਬਣਨੀ ਆ ਕੇਜਰੀਵਾਲ ਸਾਹਿਬ ਇੱਕ ਲੀਡਰ ਸੀ ਉਹ ਵੀ ਜੇਲ੍ਹ 'ਚ ਬੈਠੇ ਆ ਉਹਨਾਂ ਨੇ ਵੀ ਆਪਣੇ ਤੋਂ ਆਪਣੀ ਧਰਮ ਪਤਨੀ ਜੀ ਨੂੰ ਅੱਗੇ ਲੈ ਆਂਦਾ ਜਿਹੜੇ ਕਹਿੰਦੇ ਸੀ ਵੀ ਅਸੀਂ ਆਮ ਵਲੰਟੀਅਰ ਨੂੰ ਬਣਾਵਾਂਗੇ ਜੇ ਕਦੇ ਦੇਖੋ ਤਾਂ ਸਹੀ ਨਾ ਕਿੰਨਾ ਬਦਲਾ ਬਦਲਾ ਕਿੰਨਾ ਹੈ ਤੇ ਹਜੇ ਤੱਕ ਕੈਂਡੀਡੇਟ ਹੀ ਨਹੀਂ ਦੇ ਸਕੇ ਦੂਜੀਆਂ ਪਾਰਟੀਆਂ ਦਾ ਮੈਂ ਕਹਿਣਾ ਕੀ ਆ ਉਹ ਤੁਹਾਡੇ ਕਹਿੰਦੇ ਦੋਸਤਾਂ ਚਰਚੇ ਚੱਲੇ ਨੇ ਭਾਰਪੁਰਨਾਥ ਸਿੰਘ ਜੀ ਦੇ ਜੇਕਰ ਉਹਨਾਂ ਨੂੰ ਟਿਕਟ ਮਿਲਦੀ ਹੈ ਤਾਂ ਕਿਤੇ ਪਾਰਟੀ ਉਹਨਾਂ ਦੇ ਨੇ ਫੈਸਲਾ ਕਰਨਾ ਪਰ ਫੈਸਲਾ ਕਰ ਹੀ ਨਹੀਂ ਪਾਰੇ ਪਹਿਲੀ ਲਿਸਟ ਚੋਂ ਪਹਿਲਾਂ ਲੁਧਿਆਣੇ ਨੂੰ ਦੂਜੀ ਲਿਸਟ ਚੋਂ ਆਈ ਉਹ ਚੋ ਵੀ ਲੁਧਿਆਣਾ ਆਊਟ ਮੈਨੂੰ ਨਹੀਂ ਲੱਗਦਾ ਕੋਈ ਕੋਈ ਅਸੀਂ ਦੇ ਦਿੰਨੇ ਕੈਂਡੀਡੇਟ ਖੜਾ ਤਾਂ ਕਰਨ ਸਾ ਕਾਂਗਰਸ ਜਿਹੜੀ ਆ ਬਾਹਰੋਂ ਉਮੀਦਵਾਰਾਂ ਦੇ ਆ ਕੇ ਖੜੇ ਕਰਦੀ ਆ ਜਿੱਦਾਂ ਚੰਨੀ ਜੀ ਨੂੰ ਜਲੰਧਰ ਤੋਂ ਖੜਾ ਕਰਤਾ ਸੁਪਾਲ ਖੈਰ ਨੂੰ ਸਜ਼ਰੂਰ ਖੜਾ ਕਰਤਾ ਹੋਰ ਵੀ ਲੀਡਰ ਨੇ ਸੋ ਲੋਕਲ ਲੀਡਰਸ਼ਿਪ ਫਲੋਟ ਕਰੀ ਐ ਦੇਖੋ ਮੈਂ ਉਹਦਾ ਕੀ ਕਹਿ ਸਕਦਾ ਉਹ ਤਾਂ ਪਾਰਟੀਆਂ ਦੇ ਇਹ ਚੱਲਦਾ ਹੁੰਦਾ ਏ ਇਹ ਚ ਕੋਈ ਗੱਲ ਨਹੀਂ ਜਦੋਂ ਇਲੈਕਸ਼ਨਾਂ ਆਉਂਦੀਆਂ ਐ ਕਿਤੇ ਨਾ ਕਿਤੋਂ ਜਦੋਂ ਵੀ ਕੋਈ ਹਰ ਪਾਰਟੀ ਚ ਕੈਂਡੀਡੇਟਾਂ ਨੇ ਅਪਲਾਈ ਕੀਤਾ ਹੁੰਦਾ ਏ ਇੱਕ ਨੂੰ ਟਿਕਟ ਮਿਲਣੀ ਹੁੰਦੀ ਆ ਉਹ ਹੌਲੀ ਹੌਲੀ ਲੀਡਰਸ਼ਿਪ ਆਪਣੇ ਆਪ ਜਿਹੜੀ ਉਹ ਨਾਰਾਜ਼ਗੀਆਂ ਹੁੰਦੀਆਂ ਉਹ ਦੂਰ ਕਰ ਲੈਂਦੀ ਆ ਪਰ ਇਹ ਚ ਹੱਕ ਦਾ ਸਬਦਾ ਬਣਨਾ ਤੇ ਰਾਜਗੀ ਵੀ ਹੁੰਦੀ ਉਹ ਬਾਤ ਚ ਦੂਰ ਹੋ ਜਾਂਦੀ ਰਹਿੰਦਾ ਲੱਗਦਾ ਕਲੇਸ਼ ਲੈ ਕੇ ਬੰਦਾ ਹਰ ਵਾਰ ਦੇਖੋ ਜੀ ਮੈਂ ਤਾਂ ਸੱਚੀ ਗੱਲ ਦੱਸਾਂ ਤੁਹਾਨੂੰ ਜਦੋਂ ਵੀ ਉੱਥੇ ਕੋਈ ਗੱਲ ਕਰਦੇ ਸੀ ਉੱਥੇ ਧੜੇ ਸੀ ਕੋਈ ਪੰਜਾਬ ਦੀ ਗੱਲ ਤਾਂ ਕਰਦਾ ਨਹੀਂ ਸੀ ਕੋਈ ਕਹਿੰਦਾ ਸੀ ਮੈਂ ਬਾਜਵੇ ਦਾ ਮੈਨੂੰ ਟਿਕਟ ਮਿਲੇ ਕੋਈ ਕਹਿੰਦਾ ਸੀ ਰਾਜਾ ਬੜਿੰਗ ਸਾਹਿਬ ਦਾ ਮੈਂ ਕੋਈ ਕਹਿੰਦਾ ਸੀ ਮੈਂ ਨਵਜੋਤ ਸਿੱਧੂ ਦਾ ਜੀ ਹੈ ਜੀ ਕੋਈ ਕਹਿੰਦਾ ਸੀ ਮੈਂ ਆਪਣਾ ਹਾਈ ਕਮਾਂਡ ਦਾ ਹਾਈ ਕਮਾਂਡ ਚ ਵੀ ਤਿੰਨ ਚਾਰ ਤਰ੍ਹਾਂ ਦੀ ਹਾਈ ਕਮਾਂਡ ਸੀ ਉੱਥੇ ਸਿਰਫ ਗੱਲ ਇਸੇ ਤੇ ਇੱਕ ਦੂਜੇ ਨੂੰ ਠਿੱਬੀ ਲਾਉਣ ਤੇ ਰਹਿੰਦੇ ਸੀ ਇਹ ਭਾਜਪਾ ਹੈ ਜਿਹੜੀ ਇੱਕ ਨੱਕੇ ਸਿਰਫ ਔਰੇ ਔਰੇ ਪਾਰਟੀ ਆ ਔਰੇ ਕਿਸੇ ਧੜੇ ਦੀ ਗੱਲ ਨਹੀਂ ਕੋਈ ਔਰੇ ਕਿਸੇ ਦੀ ਗੱਲ ਨਹੀਂ ਕਿ ਉੱਥੇ ਤਾਂ ਸਭ ਆਪਣੇ ਆਪ ਨੂੰ ਮਟਾ ਦੀਸ਼ ਬਣੇ ਬੈਠੇ ਆ ਸਰ ਨਰਜੋਤ ਸਿੰਘ ਸਿੱਧੂ ਵੀ ਕਿਨਾਰਾ ਜਿਹੜੇ ਭਾਜਪਾ ਦਾ ਲਗਾਤਾਰ ਵਿਰੋਧ ਕਰੇ ਕਿਸਾਨਾਂ ਨੂੰ ਕੀ ਅਪੀਲ ਕਰੋ ਮੈਂ ਦੇਖੋ ਉਹਨਾਂ ਦੀ ਵੀ ਡਿਊਟੀ ਆ ਉਹਨਾਂ ਦੇ ਜਥੇਬੰਦੀਆਂ ਨੇ ਉਹਨਾਂ ਦਾ ਉਹਨਾਂ ਨੂੰ ਇਸ ਗੱਲ ਚ ਡਿਊਟੀਆਂ ਲਾਈਆਂ ਹੋਈਆਂ ਤੇ ਉਹਨਾਂ ਦਾ ਵੀ ਫਰਜ਼ ਆ ਉਹ ਡਿਊਟੀ ਨਿਭਾਉਣ ਆਪਣੀ ਵਿਰੋਧ ਕਰਨਾ ਹੈ ਜਿਹੜਾ ਉਹ ਬਜੀ ਸਦਕੇ ਕਰਨ ਇਸ ਡੈਮੋਕ੍ਰੇਸੀ 'ਚ ਰੋਕ ਥੋੜੀ ਸਕਦੇ ਆ ਪਰ ਮੈਂ ਤਾਂ ਆਪ ਇਹ ਕਹਿਣਾ ਵੀ ਮੈਂ ਤਾਂ ਆਪ ਸਵਾ ਸਾਲ ਉਹਨਾਂ ਨਾਲ ਬੈਠਾ ਉਦੋਂ ਬਾਅਦ ਮਰਨੋਂ ਬਚਿਆ ਮੈਂ ਜਿਸ ਤਰੀਕੇ ਨਾਲ ਮੈਂ ਤਾਂ ਕਦੇ ਵੀ ਐਸੀ ਗੱਲ ਨਹੀਂ ਕੀਤੀ ਜਦੋਂ ਵੀ ਕਿਸਾਨ ਲੀਡਰ ਨੇ ਉਹ ਸਾਡੇ ਚੋਂ ਹੀ ਨੇ ਇਹ 'ਚ ਕਿਹੜੀ ਗੱਲ ਆ ਪਹਿਲਾਂ ਮੈਂ ਕਾਂਗਰਸ ਸੀਗਾ ਤੇ ਉਸ ਵੇਲੇ ਵੀ ਅਸੀਂ ਉਹਨਾਂ ਦੇ ਨਾਲ ਸੀ ਹੁਣ ਮੈਂ ਬੀਜੇਪੀ ਆ ਹੁਣ ਵੀ ਉਹਨਾਂ ਦੇ ਨਾਲ ਉਹ ਸਾਡੀ ਪੰਜਾਬ ਦੇ ਨੇ ਅਸੀਂ ਵੀ ਪੰਜਾਬ ਦੇ ਆ ਇੱਥੇ ਕੋਈ ਲੇ ਲਦਾਖ ਤੋਂ ਜਾਂ ਕੋਈ ਇਹ ਕੋਈ ਅਫਗਾਨਿਸਤਾਨ ਤੋਂ ਅਸੀਂ ਆ ਗਏ ਇੱਕ ਦੂਜੇ ਦੇ ਉਹੀ ਰਿਸ਼ਤੇ ਨੇ ਉਹੀ ਇੱਕ ਸਨੇਹਾ ਦੇਣਾ ਹੁੰਦਾ ਉਹ ਉਹਨਾਂ ਨੇ ਦੇ ਤਾ ਤੇ ਹੁਣ ਰੋਜ਼ ਜੇ ਆਪਾਂ ਲੜਾਈ ਝਗੜੇ ਬੰਦਾਵਾਂਗੇ ਆਪਸ ਵਿੱਚ ਪੁਲਿਸ ਰੋਜ਼ लाठी चार्ज ਕਰਦੀ ਆ ਰੋਜ਼ ਡੰਡੇ ਇਹ ਵਿੱਚ ਦਾ ਵਿੱਚ ਜਿਹੜੀ ਸਰਕਾਰ ਦੀ ਵੀ ਸ਼ਰਾਦਤ ਆ ਕਿਉਂ ਉਹਨਾਂ ਦੇ ਉਹਨਾਂ ਨਾਲ लाठी चार्ज ਹੋ ਰਿਹਾ ਕਿਉਂ ਉਹਨਾਂ ਨੂੰ ਕੁੱਟਮਾਰ ਹੋ ਰਹੀ ਹੈ ਕਿਉਂ ਉਹਨਾਂ ਤੇ ਐਫ ਆਈ ਆਰਾਂ ਦਰਜ ਹੋ ਰਹੀਆਂ ਹੈ ਬਈ ਉਹ ਅਮਨ ਸ਼ਾਂਤੀ ਨਾਲ ਜਿਹੜਾ ਉਹ ਵਿਰੋਧ ਕਰ ਰਹੇ ਆ ਕਰਨ ਲੈਣ ਤੋਂ ਉਹਨਾਂ ਦੀ ਜ਼ਿੰਮੇਵਾਰੀ ਹੈ ਉਹਨਾਂ ਦੀ ਡਿਊਟੀ ਆਰਗੇਨਾਈਜੇਸ਼ਨ ਨੇ ਲਈ ਆ ਉਹ ਕੱਲ ਕਹਿ ਰਹੇ ਸੀ ਪੱਪੀ ਸਾਹਿਬ ਮੈਂ ਪਿੰਡਾਂ 'ਚ ਸੁਣਿਆ ਕਹਿੰਦੇ ਮੈਨੂੰ ਬਣਾਓ ਤੇ ਮੈਂ ਤੁਹਾਡੀ ਗੱਲ ਸੈਂਟਰ ਚ ਮੋਦੀ ਸਾਹਿਬ ਕੋਲ ਪਹੁੰਚਾਉਂਗਾ ਫਿਰ ਕਿਉਂ ਗੱਲ ਉਹਨਾਂ ਦੀ ਠੀਕ ਆ ਉਹਨਾਂ ਦੀ ਕਹਿੰਦੇ ਸਰਕਾਰ ਬਣਨੀ ਆ ਕੇਜਰੀਵਾਲ ਸਾਹਿਬ ਇੱਕ ਲੀਡਰ ਸੀ ਉਹ ਵੀ ਜੇਲ੍ਹ ਚ ਬੈਠੇ ਆ ਉਹਨਾਂ ਨੇ ਵੀ ਆਪਣੇ ਤੋਂ ਆਪਣੀ ਧਰਮ ਪਤਨੀ ਜੀ ਨੂੰ ਅੱਗੇ ਲੈ ਆਂਦਾ ਜਿਹੜੇ ਕਹਿੰਦੇ ਸੀ ਵੀ ਅਸੀਂ ਆਮ ਵਲੰਟੀਅਰ ਨੂੰ ਬਣਾਵਾਂਗੇ ਜੇ ਕਦੇ ਦੇਖੋ ਤਾਂ ਸਹੀ ਨਾ ਕਿੰਨਾ ਬਦਲਾ ਬਦਲਾ ਕਿੰਨਾ ਹੈ ਤੇ ਹਜੇ ਤੱਕ ਕੈਂਡੀਡੇਟ ਹੀ ਨਹੀਂ ਦੇ ਸਕੇ ਦੂਜੀਆਂ ਪਾਰਟੀਆਂ ਦਾ ਮੈਂ ਕਹਿਣਾ ਕੀ ਆ ਉਹ ਤੁਹਾਡੇ ਕਹਿੰਦੇ ਦੋਸਤ ਚਰਚੇ ਚੱਲੇ ਨੇ ਭਾਰਪੁਰਨਾ ਚੁਗੀ ਤੇ ਜੇਕਰ ਉਹਨਾਂ ਨੂੰ ਟਿਕਟ ਮਿਲਦੀ ਆ ਤਾਂ ਕਿਤੇ ਪਾਰਟੀ ਉਹਨਾਂ ਦੇ ਨੇ ਫੈਸਲਾ ਕਰਨਾ ਪਰ ਫੈਸਲਾ ਕਰ ਹੀ ਨਹੀਂ 파ਰੇ ਪਹਿਲੀ ਲਿਸਟ ਚੋਂ ਪਹਿਲਾਂ ਲੁਧਿਆਣੇ ਨੂੰ ਦੂਜੀ ਲਿਸਟ ਚ ਆਈ ਉਹ ਚੋਂ ਵੀ ਲੁਧਿਆਣਾ ਆਊਟ ਮੈਨੂੰ ਨਹੀਂ ਲੱਗਦਾ ਕੋਈ ਕੋਈ ਅਸੀਂ ਦੇ ਦਿੰਨੇ ਆ ਕੈਂਡੀਡੇਟ ਖੜਾ ਤਾਂ ਕਰਨ ਸਰ ਕਾਂਗਰਸ ਜਿਹੜੀ ਆ ਬਾਹਰੋਂ ਉਮੀਦਵਾਰਾਂ ਦੇ ਕੇ ਖੜੇ ਕਰਦੀ ਆ ਜਿੱਦਾਂ ਚੰਨੀ ਜੀ ਨੂੰ ਜਲੰਧਰ ਤੋਂ ਖੜਾ ਕਰਤਾ ਪਾਲ ਖੇਰਾਂ ਨੂੰ ਜ਼ਰੂਰ ਖੜਾ ਕਰਤਾ ਹੋਰ ਵੀ ਲੀਡਰ ਨੇ ਸੋ ਲੋਕਲ ਲੀਡਰਸ਼ਿਪ ਰੋਧ ਕਰੀ ਐ ਸਰ ਦੇਖੋ ਮੈਂ ਉਹਦਾ ਕੀ ਕਹਿ ਸਕਦਾ ਉਹ ਤਾਂ ਪਾਰਟੀਆਂ ਦੇ ਇਹ ਚੱਲਦਾ ਹੁੰਦਾ ਏ ਇਹ ਚ ਕੋਈ ਗੱਲ ਨਹੀਂ ਜਦੋਂ ਇਲੈਕਸ਼ਨਾਂ ਆਉਂਦੀਆਂ ਐ ਕਿਤੇ ਨਾ ਕਿਤੋਂ ਜਦੋਂ ਵੀ ਕੋਈ ਹਰ ਪਾਰਟੀ ਚ ਕੈਂਡੀਡੇਟਾਂ ਨੇ ਅਪਲਾਈ ਕੀਤਾ ਹੁੰਦਾ ਏ ਇੱਕ ਨੂੰ ਟਿਕਟ ਮਿਲਣੀ ਹੁੰਦੀ ਆ ਉਹ ਹੌਲੀ ਹੌਲੀ ਲੀਡਰਸ਼ਿਪ ਆਪਣੇ ਆਪ ਜਿਹੜੀ ਉਹ ਨਾਰਾਜ਼ਗੀਆਂ ਹੁੰਦੀਆਂ ਉਹ ਦੂਰ ਕਰ ਲੈਂਦੀ ਆ ਪਰ ਇਹ ਚ ਹੱਕ ਦਾ ਸਬਦ ਆ ਬਣਨਾ ਤੇ ਰਾਜਗੀ ਵੀ ਹੁੰਦੀ ਆ ਉਹ ਬਾਅਦ ਚ ਦੂਰ ਹੋ ਜਾਂਦੀ ਆ ਅੰਦਰ ਨੂੰ ਲੱਗਦਾ ਕਲੇਸ਼ ਲੈ ਕੇ ਜਾਂਦਾ ਹਰ ਵਾਰ ਦੇਖੋ ਜੀ ਮੈਂ ਤਾਂ ਸੱਚੀ ਗੱਲ ਦੱਸਾਂ ਤੁਹਾਨੂੰ ਜਦੋਂ ਵੀ ਉੱਥੇ ਕੋਈ ਗੱਲ ਕਰਦੇ ਸੀ ਉੱਥੇ ਧੜੇ ਸੀ ਕੋਈ ਪੰਜਾਬ ਦੀ ਗੱਲ ਤਾਂ ਕਰਦਾ ਨਹੀਂ ਸੀ ਕੋਈ ਕਹਿੰਦਾ ਸੀ ਮੈਂ ਬਾਜਵੇ ਦਾ ਮੈਨੂੰ ਟਿਕਟ ਮਿਲੇ ਕੋਈ ਕਹਿੰਦਾ ਰਾਜਾ ਬੜਿੰਗ ਸਾਹਿਬ ਦਾ ਮੈਂ ਕੋਈ ਕਹਿੰਦਾ ਸੀ ਮੈਂ ਨਵਜੋਤ ਸਿੱਧੂ ਦਾ ਜੀ ਹਾਂ ਜੀ ਕੋਈ ਕਹਿੰਦਾ ਸੀ ਮੈਂ ਆਪਣਾ ਹਾਈ ਕਮਾਂਡ ਦਾ ਐ ਹਾਈ ਕਮਾਂਡ ਚ ਵੀ ਤਿੰਨ ਚਾਰ ਤਰ੍ਹਾਂ ਦੀ ਹਾਈ ਕਮਾਂਡ ਸੀ ਉੱਥੇ ਸਿਰਫ ਗੱਲ ਏਸੇ ਤੇ ਇੱਕ ਦੂਜੇ ਨੂੰ ਠਿੱਬੀ ਲਾਉਣ ਤੇ ਰਹਿੰਦੇ ਸੀ ਇਹ ਭਾਜਪਾ ਹੈ ਜਿਹੜੀ ਇੱਕ ਨੱਕੇ ਸਿਰਫ ਓਰੇ ਓਰੇ ਪਾਰਟੀ ਆ ਔਰੇ ਕਿਸੇ ਧੜੇ ਦੀ ਗੱਲ ਨਹੀਂ ਕੋਈ ਓਰੇ ਕਿਸੇ ਦੀ ਗੱਲ ਨਹੀਂ ਗਈ ਉੱਥੇ ਤਾਂ ਸਭ ਆਪਣੇ ਆਪ ਨੂੰ ਮਟਾ ਦੀਸ਼ ਬਣੇ ਬੈਠੇ ਆ ਤੇ ਨਰਜੋਤ ਸਿੰਘ ਸਿੰਦੂ ਵੀ ਕਿਹੜਾ ਕਿਨਾਰਾ ਜਿਹੜੇ ਭਾਜੀਪੀ ਦਾ ਲਗਾਤਾਰ ਵਿਰੋਧ ਕਰੇ ਕਿਸਾਨਾਂ ਨੂੰ ਕੀ ਅਪੀਲ ਕਰੋ ਮੈਂ ਦੇਖੋ ਉਹਨਾਂ ਦੀ ਵੀ ਡਿਊਟੀ ਹੈ ਉਹਨਾਂ ਦੇ ਜਥੇਬੰਦੀਆਂ ਨੇ ਉਹਨਾਂ ਦਾ ਉਹਨਾਂ ਨੂੰ ਇਸ ਗੱਲ ਚ ਡਿਊਟੀਆਂ ਲਾਈਆਂ ਹੋਈਆਂ ਤੇ ਉਹਨਾਂ ਦਾ ਵੀ ਫਰਜ਼ ਆ ਉਹ ਡਿਊਟੀ ਨਿਭਾਉਣ ਆਪਣੀ ਵਿਰੋਧ ਕਰਨਾ ਹੈ ਜਿਹੜਾ ਉਹ ਵਿਜੀਤ ਸਦਕੇ ਕਰ ਰਹੇ ਇਸ ਡੈਮੋਕ੍ਰੇਸੀ 'ਚ ਰੋਕ ਥੋੜੀ ਸਕਦੇ ਆ ਪਰ ਮੈਂ ਤਾਂ ਆਪ ਇਹ ਕਹਿਣਾ ਵੀ ਮੈਂ ਤਾਂ ਆਪ ਸਵਾ ਸਾਲ ਉਹਨਾਂ ਨਾਲ ਬੈਠਾ ਉਦੋਂ ਬਾਅਦ ਮਰਨੋਂ ਬਚਿਆ ਮੈਂ ਜਿਸ ਤਰੀਕੇ ਨਾਲ ਮੈਂ ਤਾਂ ਕਦੇ ਵੀ ਐਸੀ ਗੱਲ ਨਹੀਂ ਕੀਤੀ ਜਦੋਂ ਵੀ ਕਿਸਾਨ ਲੀਡਰ ਨੇ ਉਹ ਸਾਡੇ ਚੋਂ ਹੀ ਨੇ ਇਹ ਚ ਕਿਹੜੀ ਗੱਲ ਆ ਪਹਿਲਾਂ ਮੈਂ ਕਾਂਗਰਸ ਸੀਗਾ ਤੇ ਉਸ ਵੇਲੇ ਵੀ ਅਸੀਂ ਉਹਨਾਂ ਦੇ ਨਾਲ ਸੀ ਹੁਣ ਮੈਂ ਭਾਜਪਾ ਹੁਣ ਵੀ ਉਹਨਾਂ ਦੇ ਨਾਲ ਉਹ ਸਾਡੀ ਪੰਜਾਬ ਦੇ ਨੇ ਅਸੀਂ ਵੀ ਪੰਜਾਬ ਦੇ ਆ ਇੱਥੇ ਕੋਈ ਲੇ ਲਦਾਖ ਤੋਂ ਜਾਂ ਕੋਈ ਇਹ ਕੋਈ ਅਫਗਾਨਿਸਤਾਨ ਤੋਂ ਅਸੀਂ ਆ ਗਏ ਇੱਕ ਦੂਜੇ ਦੇ ਉਹੀ ਰਿਸ਼ਤੇ ਨੇ ਉਹੀ ਇੱਕ ਸਨੇਹਾ ਦੇਣਾ ਹੁੰਦਾ ਉਹ ਉਹਨਾਂ ਨੇ ਦੇ ਤਾ ਤੇ ਹੁਣ ਰੋਜ਼ ਜੇ ਆਪਾਂ ਲੜਾਈ ਝਗੜੇ ਬੰਦਾਵਾਂਗੇ ਆਪਸ ਵਿੱਚ ਪੁਲਿਸ ਰੋਜ਼ ਲਾਠੀ ਚਾਰਜ ਕਰਦੀ ਆ ਰੋਜ਼ ਡੰਡੇ ਇਹ ਵਿੱਚ ਦਾ ਵਿੱਚ ਜਿਹੜੀ ਸਰਕਾਰ ਦੀ ਵੀ ਸ਼ਰਾਦਤ ਆ ਕਿਉਂ ਉਹਨਾਂ ਦੇ ਉਹਨਾਂ ਨਾਲ ਲਾਠੀ ਚਾਰਜ ਹੋ ਰਿਹਾ ਕਿਉਂ ਉਹਨਾਂ ਨੂੰ ਕੁੱਟਮਾਰ ਹੋ ਰਹੀ ਹੈ ਕਿਉਂ ਉਹਨਾਂ ਤੇ ਐਫ ਆਈ ਆਰਾ ਦਰਜ ਹੋ ਰਹੀਆਂ ਹੈ ਬਈ ਉਹ ਅਮਨ ਸ਼ਾਂਤੀ ਨਾਲ ਜਿਹੜਾ ਉਹ ਵਿਰੋਧ ਕਰ ਰਿਹਾ ਕਰ ਲੈਣ ਤੋਂ ਉਹਨਾਂ ਦੀ ਜ਼ਿੰਮੇਵਾਰੀ ਹੈ ਉਹਨਾਂ ਦੀ ਡਿਊਟੀ ਆਰਗੇਨਾਈਜੇਸ਼ਨ ਨੇ ਲਈ ਆ